ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ Nawanshahr ਨਵੀਆਂ ਕਚਹਿਰੀਆਂ ਵਿਖੇ ਮੌਜੂਦ ਹਾਂ ਔਰ ਇੱਥੇ ਫਰਸਟ ਫਲੋਰ ਦੇ ਉੱਤੇ ਜਿੱਥੇ ਮਾਣਯੋਗ ਸਿਵਲ ਜੱਜ ਮੈਡਮ ਕੋਂਪਲ ਧੰਜਲ ਹੁਣਾਂ ਦੀ ਕੋਰਟ ਹੈ, ਉਹਦੇ ਬਿਲਕੁਲ ਪਿਛਲੇ ਸਾਈਡ ਤੇ ਵਾਸ਼ਰੂਮ ਹੈ। ਦੱਸਿਆ ਜਾ ਰਿਹਾ ਕਿ ਉੱਥੇ ਇੱਕ ਜਿਹੜਾ police ਦਾ ਮੁਲਾਜ਼ਮ ਹੈ ਉਸ ਦੀ ਮੌਤ ਹੋ ਜਾਂਦੀ ਹੈ। ਜਿਹੜੀ ਇਹ ਘਟਨਾ ਹੈ ਕਿਸ ਤਰੀਕੇ ਵਾਪਰੀ, ਹਾਲੇ ਤੱਕ ਇਸ ਤੋਂ ਸਾਰੇ ਅਣਜਾਣ ਹਨ। ਦੱਸਿਆ ਜਾ ਰਿਹਾ ਕਿ ਕਿਸੇ ਨੂੰ ਪੇਸ਼ੀ ਤੇ ਲਿਆਂਦਾ ਗਿਆ ਸੀਗਾ ਔਰ ਜਿਹੜਾ ਮੁਲਾਜ਼ਮ ਸੀਗਾ ਉਹ ਵਾਸ਼ਰੂਮ ਵਿੱਚ ਜਾਂਦਾ, ਉਹਦੇ ਕੋਲ AK47 ਹੁੰਦੀ ਔਰ ਗੋਲੀ ਜਿਹੜੀ ਹੈ ਮੱਥੇ ਵਿੱਚ ਵੱਜੀ ਹੈ। ਜਿਹੜੀ ਅਸੀਂ ਹਾਲੇ ਤੱਕ ਜਾਣਕਾਰੀ ਇਕੱਤਰਿਤ ਕਰ ਪਾਏ ਹਾਂ, ਜੋ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ। ਨਾਲ ਦੀ ਨਾਲ ਤੁਸੀਂ ਤਸਵੀਰਾਂ ਵੀ ਦੇਖ ਪਾ ਰਹੇ ਹੋ ਵਾਸ਼ਰੂਮ ਦੀਆਂ, ਜਿੱਥੇ ਬਲੱਡ ਹੀ ਬਲੱਡ ਨਜ਼ਰ ਆ ਰਿਹਾ। ਤਾਂ ਸਾਰੇ ਹੈਰਾਨ ਨੇ। ਇੱਥੇ ਕੁਝ ਸਾਡੇ ਸ਼ਹਿਰ ਦੇ ਵਾਸੀ ਵੀ ਨੇ ਜਿਹਨਾਂ ਦੱਸਿਆ ਕਿ ਬਿਲਕੁਲ ਸਾਡੇ ਸਾਹਮਣੇ ਉਹ ਮੁਲਾਜ਼ਮ ਇੱਥੋਂ ਕਿਸੇ ਵਿਅਕਤੀ ਨੂੰ ਲੈ ਕੇ ਗਿਆ ਸੀਗਾ ਪੇਸ਼ੀ ਦੇ ਲਈ। ਹਾਲਾਂਕਿ ਅਸੀਂ ਇਹ ਵੀ ਜਾਣਕਾਰੀ ਇਕੱਠੀ ਕੀਤੀ ਕਿ ਜਿਹਨੂੰ ਪੇਸ਼ੀ ਤੇ ਲੈ ਕੇ ਆਏ ਸੀ ਕਿ ਉਹ ਇੱਥੇ ਹੀ ਹੈ, ਕਿਤੇ ਉਹ ਭੱਜ ਤਾਂ ਨਹੀਂ ਗਿਆ। ਤਾਂ ਦੱਸਿਆ ਜਾ ਰਿਹਾ ਕਿ ਉਹ ਵਿਅਕਤੀ ਇੱਥੇ ਹੀ ਹੈ ਜਿਹਨੂੰ ਪੇਸ਼ੀ ਤੇ ਲਿਆਂਦਾ ਗਿਆ ਸੀ, ਲੇਕਿਨ ਇੱਕ ਮੁਲਾਜ਼ਮ ਦੀ ਮੌਤ ਹੋ ਜਾਂਦੀ ਹੈ। ਪਿੱਛੇ ਕਾਰਨ ਕੀ ਹੈ, ਕਾਰਨ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਕਿਹਾ ਇਹ ਜਾ ਰਿਹਾ ਹੈ ਕਿ ਮੁਲਾਜ਼ਮ ਵਾਸ਼ਰੂਮ 'ਚ ਗਿਆ ਸੀ ਔਰ ਜਿਹੜੀ ਉਹਦੀ AK47 ਹੇਠਾਂ ਡਿੱਗ ਜਾਂਦੀ ਹੈ। ਕਿਵੇਂ ਹੁੱਕ ਖੁੱਲੀ, ਕੀ ਕਾਰਨ ਸੀ, ਹਲੇ ਕਾਰਨਾਂ ਦਾ ਪਤਾ ਨਹੀਂ ਲੱਗਾ। police ਤਫਤੀਸ਼ ਵਿੱਚ ਜੁਟੀ ਹੋਈ ਹੈ। ਤਾਂ ਇੱਥੋਂ ਜਦੋਂ ਤੁਸੀਂ ਜਾਂਦੇ ਆ, ਕਚਹਿਰੀਆਂ ਦੇ ਅੰਦਰ ਐਂਟਰ ਹੁੰਦੇ ਆ, ਫਰਸਟ ਫਲੋਰ ਦੇ ਉੱਤੇ ਮਾਣਯੋਗ ਸਿਵਲ ਜੱਜ ਮੈਡਮ ਕੋਂਪਲ ਧੰਜਲ ਹੋਣਾ ਦੀ ਕੋਰਟ ਹੈ। ਉਸ ਦੇ ਅੰਦਰ ਪੇਸ਼ੀ ਦੇ ਲਈ ਇੱਕ ਮੁਲਜ਼ਮ ਨੂੰ ਲਿਆਂਦਾ ਗਿਆ ਸੀਗਾ। AK47 ਜਿਹੜੀ ਮੁਲਾਜ਼ਮ ਦੇ ਕੋਲ ਸੀ, ਉਹ ਵਾਸ਼ਰੂਮ ਵਿੱਚ ਜਾਂਦਾ ਹੈ ਔਰ ਉਸ ਤੋਂ ਬਾਅਦ ਗੋਲੀਆਂ ਚੱਲਦੀਆਂ। ਕਾਰਨ ਕੀ ਹੈ ਇਹ ਹਾਲੇ ਤੱਕ ਸਮਝ ਨਹੀਂ ਆਈ ਕਿ ਹੇਠਾਂ ਡਿੱਗਣ ਕਰਕੇ ਜਿਹੜੀ ਹੈ ਉਹ ਫਾਇਰ ਹੋ ਜਾਂਦਾ ਹੈ, ਕਿ ਐਕਸੀਡੈਂਟ ਹੈ ਕਿ ਜਾਂ ਇਹਦੇ ਪਿੱਛੇ ਕੋਈ ਹੋਰ ਵੱਡੀ ਕਨਸਪੀਰੈਂਸੀ ਹੈ। ਹਾਲੇ police ਤਫਤੀਸ਼ ਕਰ ਰਹੀ ਹੈ। ਔਰ ਇੱਕ ਵਾਰੀ ਤੁਹਾਨੂੰ ਹੁਣ ਇੱਥੇ ਜਿਹੜੇ ਮੌਜੂਦ ਨੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ। ਭਾਈ, ਜਿਹੜਾ ਇਹ ਆਇਆ ਸੀ ਮੁਲਾਜ਼ਮ, ਜਦੋਂ ਗਿਆ ਬਿਲਕੁਲ ਠੀਕ ਠਾਕ ਸੀ?
ਹਾਂ, ਠੀਕ ਠਾਕ ਸੀਗਾ ਜੀ। ਇਹ ਥੱਲੇ ਤੋਂ ਆਏ ਆ, ਪੇਸ਼ੀ ਵਾਲੇ ਆਏ, ਉਹਨਾਂ ਦੇ ਨਾਲ ਉੱਪਰ ਨੂੰ ਗਿਆ। 2-3 ਸਕਿੰਟਾਂ ਦੇ ਮਿੰਟਾਂ ਦੀ ਗੱਲ ਵਾ ਤੇ ਅੰਦਰ ਬਾਥਰੂਮ ਕਰਨ ਲੱਗੇ ਨਾ, ਜਿੱਲੇ ਪੈਰ ਫਿਸਲਿਆ ਤੇ ਉਹ ਗਨ ਥੱਲੇ ਡਿੱਗੀ, ਉਹਨੂੰ ਚੱਕਣ ਵੇਲੇ ਉਹ ਚੀਜ਼ ਦਾ ਨਾ ਤੇ ਉਹ ਗੋਲੀ ਚੱਲੀ ਆ।
ਹਾਂ, ਅੱਛਾ, ਲੋਕ ਖੁੱਲ ਗਿਆ।
ਲੋਕ ਕਿਸ ਤਰ੍ਹਾਂ ਖੁੱਲ੍ਹਾ ਹੋਊਗਾ ਜਾਂ ਪਹਿਲਾਂ ਖੁੱਲ੍ਹਾ ਹੋਊਗਾ, ਇਹ ਨਹੀਂ ਕੁਝ ਪਤਾ ਹੈਗਾ ਜੀ ਵੀ। ਤੇ ਹਾਂ, ਸਲਿੱਪ ਕਰ ਰਿਹਾ, ਪੈਰ ਸਲਿੱਪਿਆ ਤਾਂ ਪੈਰ ਮੁੜ ਕੇ ਗੰਨ ਚੱਕਣ ਲੱਗੇ।
ਅੱਛਾ, ਸਲਿੱਪ ਕਰਕੇ ਡਿੱਗਿਆ, ਇਹ ਮੰਨਿਆ ਜਾ ਰਿਹਾ। ਇਸ ਗੱਲ ਦੀ ਸ਼ੋਰਿਟੀ ਹੈ ਕਿ ਅੰਦਾਜ਼ੇ ਲਗਾਏ ਜਾ ਰਹੇ ਆ?
ਹਾਂ, ਕੋ ਅੰਦਰ ਸਾਰੇ ਮੁਲਾਜ਼ਮ ਜਿਹੜੇ ਦੂਏ ਸੀਗੇ, ਵਕੀਲ ਸਾਹਿਬ ਸੀਗੇ ਕੋਲ, ਥੋੜ੍ਹਾ ਦੱਸਦੇ ਪਏ ਆ।
ਕਿੰਨੀ ਕੁ ਉਮਰ ਦਾ ਸੀ ਮੁਲਾਜ਼ਮ?
ਮੁਲਾਜ਼ਮ ਤਾਂ ਬਹੁਤ ਕੁਛ ਨਹੀਂ, ਚੱਲ ਜੰਗ ਸੀਗਾ।
ਯੰਗ ਸੀ, AK47 ਸੀ।
ਹਾਂਜੀ, SHO ਸਾਹਿਬ ਥੱਲੇ ਸੀਗੇ, ਉਹਨਾਂ ਦੇ ਨਾਲ ਹੀ ਉਹ ਵੀ ਉਹ ਥੱਲੇ ਵਾਲੇ ਕੋਰਟ 'ਚ ਵੜ ਗਏ ਆ। ਇਹ ਸਾਹਿਬ ਮੁੰਡਾ ਉਹਨਾਂ ਦੇ ਨਾਲ ਉੱਪਰ ਚੱਲ ਗਿਆ ਆ ਪੇਸ਼ੀ ਵਾਲੇ।
ਅੱਛਾ, ਇੱਕ ਜਣੇ ਨੂੰ ਪੇਸ਼ੀ ਤੇ ਲੱਗੇ ਸੀ, ਕਿੰਨੇ ਜਣੇ ਨੂੰ?
ਨਹੀਂ, ਪੇਸ਼ੀ ਵਾਲੇ ਤਾਂ ਤਿੰਨ ਚਾਰ ਪੇਸ਼ੀ ਵਾਲੇ ਸੀਗੇ ਆ।
ਅੱਛਾ ਜੀ, ਤੇ ਉਹ ਵਾਸ਼ਰੂਮ 'ਚ ਗਿਆ ਔਰ ਉੱਥੇ ਸਲਿੱਪ।
ਹਾਂ, ਉਹ ਬਾਥਰੂਮ ਵੜ ਗਿਆ, ਪੇਸ਼ੀ ਵਾਲੇ ਅੰਦਰ ਵੜ ਗਏ, ਕੋਰਟ ਅੰਦਰ ਵੜ ਗਏ ਆ।
ਉਹ ਤੁਹਾਡੇ ਕਹਿਣ ਮੁਤਾਬਕ ਜੋ ਉੱਤੇ ਤੁਸੀਂ ਸੁਣਿਆ ਕਿ ਉਹ ਹੇਠਾਂ ਡਿੱਗਦਾ ਸਲਿੱਪ।
ਥੋੜ੍ਹੇ ਟਾਈਮ ਅਸੀਂ ਕੋਲੇ ਹੀ ਸੀਗੇ, ਤਕਰੀਬਨ ਕੋਲੇ ਹੀ ਸੀਗੇ ਉੱਥੇ।
ਤੁਸੀਂ ਵੀ ਉੱਥੇ ਹੀ ਸੀਗੇ?
ਉਹ ਜ਼ਿਆਦਾ ਨਹੀਂ ਸੀਗੇ ਵੀ
ਹਾਂਜੀ, ਕੋਲ।
ਵਾਸ਼ਰੂਮ 'ਚ ਕੋਈ ਹੋਰ ਵੀ ਸੀਗਾ?
ਅੰਦਰ ਬਾਥਰੂਮ ਵੜ ਗਿਆ, ਇਕੱਲੇ ਵਾਸ਼ਰੂਮ 'ਚ ਗਏ ਆ, ਬਾਕੀ ਤਾਂ ਪੇਸ਼ੀ ਵਾਲੇ ਅੰਦਰ ਵੜ ਗਏ ਆ।
ਨਹੀਂ, ਵਾਸ਼ਰੂਮ 'ਚ ਇਕੱਲੇ ਗਏ ਸੀ ਉਹ, ਨਾਲ ਉਹਨਾਂ ਦੇ ਮੁਲਾਜ਼ਮ ਆਏ ਆ। ਬਾਕੀ ਮੁਲਾਜ਼ਮ ਸੀਗੇ ਬਾਹਰ, ਉਹਨਾਂ ਦੇ ਕੋਲ ਗੰਨ ਸੀਗੀ, ਉਹਨਾਂ ਦੇ ਕੋਲ ਗੰਨ ਸੀਗੀ। ਤਾਂ ਉਹ ਵਾਸ਼ਰੂਮ ਗਏ ਆ ਤਾਂ ਦੱਸਿਆ ਜਾ ਰਿਹਾ ਵੀ ਉਹ ਸਲਿੱਪ ਕਰ ਗਿਆ ਪੈਰ ਉਹਨਾਂ ਦਾ, ਤਾਂ ਉਹਦੇ ਕਾਰਨ ਉਹਨਾਂ ਦੀ ਡੈਥ ਕਹਿੰਦੇ ਹੋਈ ਆ।
ਗੋਲੀ ਚੱਲ ਜਾਂਦੀ ਹੈ,
ਗੋਲੀ ਚੱਲ ਜਾਂਦੀ ਆ ਅਤੇ ਉਹਨਾਂ ਦੇ ਗੋਲੀ ਸਿੱਧੀ ਸਿਰ ਦੇ ਵਿੱਚ ਲੱਗਦੀ ਆ, ਮੱਥੇ 'ਚ ਲੱਗੀ ਅਤੇ ਔਨ ਸਪੋਟ ਉਹਨਾਂ ਦੀ ਡੈਥ ਹੋ ਗਈ ਆ।
ਮੱਥੇ 'ਚ ਲੱਗੀ ਆ।
ਟੇਢਾ ਹੋਣ ਕਰਕੇ ਨਾ ਐਂ ਲੱਗੀ।
ਇੱਥੇ ਲੱਗੀ ਉਹਦੀ ਗੋਲੀ।
ਮੱਥੇ ਦੇ ਵਿਚਕਾਰ ਗੋਲੀ ਵੱਜੀ।
ਹਾਂ, ਮੱਥੇ ਤੇ। ਉਹ ਡਿੱਗਣ ਨਾਲ ਏਦਾਂ ਟੇਢਾ ਹੋਇਆ, ਉਹਦੇ ਇੱਥੇ ਲੱਗ ਗਈ। ਗੰਨ ਸਿੱਧੀ ਰਹਿ ਗਈ ਥੱਲੇ।
ਉਹ ਕੀ ਪਤਾ ਅੰਗੂਠਾ ਆ ਗਿਆ ਹੋਵੇ, ਉਂਗਲ ਆ ਗਈ ਹੋਵੇ, ਕੀ ਉਹ ਤਾਂ ਕਿਸੇ ਨੂੰ ਨਹੀਂ ਪਤਾ ਨਾ, ਕਿਹਾ ਨਹੀਂ ਜਾ।
ਉਹ ਨਹੀਂ ਕਿਸੇ ਕਿਹਾ ਨਹੀਂ ਜਾ ਸਕਦਾ, ਥੱਲੇ ਵੱਜਣ ਨਾ ਹੋ ਗਈ।
ਤਾਂ ਜੋ ਆਮ ਲੋਕ ਇੱਥੇ ਮੌਜੂਦ ਹੈ, ਜੋ ਇਹਨਾਂ ਨੇ ਸੁਣਿਆ, ਪਰ police ਹਲੇ ਤਫਤੀਸ਼ 'ਚ ਲੱਗੀ ਹੋਈ ਹੈ।
ਉਹਨਾਂ ਨੂੰ ਪਤਾ ਭਾਈ ਉਹਨੇ ਕੋਲ ਇਹਨਾਂ ਦੇ ਨਾਲ ਹੀ ਇਹਨਾਂ ਦੇ ਨਾਲ ਹੀ ਥੱਲੇ।
ਔਰ ਜਿਹੜੀ ਇਹ ਨਾਲ ਸੀਗੇ, ਅੱਛਾ ਇਹਨਾਂ ਦੇ ਨਾਲ ਸੀਗੇ, ਅੱਛਾ ਇਹ ਮੁਲਾਜ਼ਮ ਬਾਹਰ ਖੜੇ ਸੀ, ਠੀਕ ਹੈ।
ਹਾਂਜੀ, ਬਾਹਰ ਸੀਗੇ।
ਤਾਂ ਜਿਹੜੀ ਡੈੱਡ ਬੋਡੀ ਹੈ ਉਹਨੂੰ ਸਿਵਲ ਹਸਪੀਟਲ ਵਿਖੇ ਲਿਜਾਇਆ ਜਾ ਚੁੱਕਾ ਹੈ। ਔਰ ਇੱਕ ਵਾਰੀ police ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, SHO ਸਾਹਿਬ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਕਿ ਤਫਤੀਸ਼ ਕੀ ਕਹਿੰਦੀ ਹੈ। ਤਾਂ ਆਫ ਕੈਮਰਾ ਜਿੰਨੀ ਕੁ ਜਾਣਕਾਰੀ ਅਸੀਂ ਇਕੱਤਰਿਤ ਕਰ ਪਾਏ ਹਾਂ, ਜੋ ਸੂਚਨਾ ਸਾਡੇ ਤੱਕ ਪਹੁੰਚੀ ਹੈ ਕਿ ਮੁਲਾਜ਼ਮ ਦਾ ਨਾਮ ਰਵਿੰਦਰ ਸੀ, ਪੋਜੇਵਾਲ ਤੋਂ ਆਇਆ ਸੀ ਔਰ ਕਹਿੰਦੇ ਕਿ 4 ਗੋਲੀਆਂ ਚੱਲਦੀਆਂ ਔਰ ਖੋਪੜੀ ਦੇ ਵਿੱਚ ਗੋਲੀ ਵੱਜਦੀ ਔਰ ਖੋਪੜੀ ਜਿਹੜੀ ਹੈ ਉਹ ਸਿੱਧੀ ਜਾ ਕੇ ਛੱਤ ਦੇ ਨਾਲ ਲੱਗ ਜਾਂਦੀ ਹੈ। ਤਾਂ ਤੁਸੀਂ ਆਪ ਸਮਝੋ, ਬੜੀ ਹੈਰਾਨੀ ਵਾਲੀ ਗੱਲ ਹੈ ਕਿ ਕਿੰਨੀ ਉਹਨਾਂ ਦੀ ਜਿਹੜੀ ਦਰਦਨਾਕ ਮੌਤ ਹੋਈ ਹੈ, ਕਿਉਂਕਿ ਗੋਲੀ ਕਹਿੰਦੇ ਇੱਥੇ ਵੱਜਦੀ ਔਰ ਉਸ ਤੋਂ ਬਾਅਦ ਕੋਪੜ ਜਿਹੜਾ ਆ ਉਹ ਸਿਰ ਦੇ ਨਾਲ ਜਾ ਕੇ ਵੱਜ ਜਾਂਦਾ ਔਰ ਵੱਡੀ ਸਾਊਂਡ ਆਉਂਦੀ ਹੈ, ਜ਼ਬਰਦਸਤ ਆਵਾਜ਼ ਆਉਂਦੀ ਹੈ। ਔਰ ਜਿਹੜੀ ਬੜੀ ਹੀ ਮਾਯੂਸੀ ਭਰਪੂਰ ਖਬਰ ਹੈ, ਇੱਕ ਮੁਲਾਜ਼ਮ ਜਿਸ ਦੀ ਮੌਤ ਹੋ ਜਾਂਦੀ ਹੈ, ਉਹਦੇ ਘਰੋਂ ਤਾਂ ਮੁਲਾਜ਼ਮ ਡਿਊਟੀ ਤੇ ਆਇਆ ਹੋਣਾ ਕਿ ਪੇਸ਼ੀ ਤੇ ਕਿਸੇ ਨੂੰ ਲੈ ਕੇ ਆਇਆ, ਪਰ ਪਤਾ ਨਹੀਂ ਸੀਗਾ ਕਿ ਅੰਤ ਇਸ ਤਰੀਕੇ ਲਿਖਿਆ ਕਿ ਵਾਸ਼ਰੂਮ ਜਾਂਦਾ। ਜਿੰਨੀ ਕੁ ਜਾਣਕਾਰੀ ਅਸੀਂ ਇੱਥੋਂ ਇਕੱਤਰਿਤ ਕਰ ਪਾਏ ਹਾਂ, ਪੈਰ ਸਲਿੱਪ ਕਰਦਾ ਜੋ ਇਹਨਾਂ ਲੋਕਾਂ ਨੇ ਦੱਸਿਆ, ਕਹਿੰਦੇ ਕਿ ਉਸ ਤੋਂ ਬਾਅਦ ਫਾਇਰ ਚੱਲਦਾ, ਗੋਲੀ ਮੱਥੇ 'ਚ ਵੱਜਦੀ ਹੈ, 4 ਗੋਲੀਆਂ ਵੱਜਦੀਆਂ ਔਰ ਖੋਪੜੀ ਜਿਹੜੀ ਹੈ ਉਹ ਛੱਤ ਦੇ ਨਾਲ ਜਾ ਕੇ ਲੱਗ ਜਾਂਦੀ ਹੈ।